ਅੱਠ ਮੀਟਿੰਗਾਂ ਹੁਣ ਤੱਕ ਖਾਲਸਾ ਜੀ ਹੋ ਗਈਆਂ ਨੇ, ਅੱਠ ਮੀਟਿੰਗਾਂ। ਇੱਕ ਵਾਰੀ ਵੀ ਇਹ ਭਗਵੰਤ ਮਾਨ ਜਾਂ ਇਹਦਾ ਕੋਈ ਮੰਤਰੀ ਇਹਨਾਂ ਜਿਹੜੀ ਹੈ ਮੀਟਿੰਗਾਂ ਦੇ ਵਿੱਚ ਸ਼ਾਮਿਲ ਨਹੀਂ ਹੋਇਆ ਤੇ ਅੱਜ ਸਾਨੂੰ ਕਹਿੰਦੇ ਅਸੀਂ ਤੁਹਾਡੇ ਨਾਲ ਹੈ। ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ, ਤੁਸੀਂ ਕਿੱਥੇ ਸੋ ਜੀ? ਜੇ ਤੁਹਾਡੀਆਂ ਨਾਕਾਮਯਾਬੀਆਂ ਨਾ ਹੁੰਦੀਆਂ, ਜੇ ਤੁਸੀਂ ਖਾਨਾ ਬਦੋਸ਼ ਨਾ ਹੁੰਦੇ, ਜੇ ਤੁਸੀਂ ਬੇਈਮਾਨ ਨਾ ਹੁੰਦੇ, ਤੇ ਪੰਜਾਬ ਦੇ ਨੌਜਵਾਨਾਂ ਨੂੰ ਅੱਜ ਇੱਧਰ ਨਹੀਂ ਸੀ ਬੈਠਣ ਦੀ ਲੋੜ। ਸੋ ਇਸ ਕਰਕੇ ਮੈਂ ਇਹਨਾਂ ਪ੍ਰਬੰਧਕਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਆਖਰ ਦੇ ਵਿੱਚ ਕਿ ਯੂਨੀਵਰਸਿਟੀਆਂ ਦਾ, ਕਿਸੇ ਵੀ ਵਿੱਦਿਅਕ ਅਦਾਰੇ ਦਾ ਵਜੂਦ ਉਹਦੇ ਸਟੂਡੈਂਟਸ ਨਾਲ ਹੁੰਦਾ। ਆਹ ਬੈਠੇ ਸਾਰੇ ਸਟੂਡੈਂਟ। ਸੋ ਅਸੀਂ ਚਾਹੁੰਦੇ ਸਾਡੀ ਆਵਾਜ਼ ਉਹ ਪ੍ਰਬੰਧਕ ਸੁਣਨ, ਸਰਕਾਰ ਸੁਣੇ, ਪੁਲਿਸ ਪ੍ਰਸ਼ਾਸਨ ਸੁਣੇ। ਅਸੀਂ ਬੈਕਬੋਨ ਆ ਇਸ ਦੇਸ਼ ਦੀ, ਇਸ ਸੂਬੇ ਦੀ ਅਸੀਂ ਬੈਕਬੋਨ ਆ। ਅਗਾਂਹ ਨੂੰ ਜਾ ਕੇ ਕਮਾਨ ਸਾਂਭਣੀ ਹੈ ਤੇ ਰੀੜ੍ਹ ਦੀ ਹੱਡੀ ਨੂੰ ਕਦੀ ਕਮਜ਼ੋਰ ਨਹੀਂ ਕਰੀਦਾ, ਸੱਪ ਵਾਂਗੂ ਥੱਲੇ ਰੇਂਗਦੇ ਫਿਰੋਗੇ। ਸੋ ਇਸ ਕਰਕੇ ਇੰਨੀਆਂ ਕੁ ਮੈਂ ਬੇਨਤੀਆਂ ਕਰਨੀਆਂ ਸੀ। ਹੌਸਲੇ ਬੁਲੰਦ ਰੱਖੋ। ਲੜਾਈ ਜੇ ਲੰਮੀ ਜਾਂਦੀ ਹੈ ਤੇ ਲੰਮੀ ਲੜਨ ਨੂੰ ਵੀ ਜਿਹੜੇ ਤਿਆਰ ਹੈ, ਪਰ ਡੈਮੋਕ੍ਰੇਸੀ ਨੂੰ ਜਿਹੜੇ ਕਹਿੰਦੇ।